ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਸੁਭਾਗਾ ਦਿਨ ਪ੍ਰਾਪਤ ਹੋਇਆ ਸੰਗਤਾਂ ਦੇ ਸਹਿਯੋਗ ਨਾਲ। ਪਤਾ ਲੱਗਿਆ ਸਾਡੇ ਸਤਿਕਾਰਯੋਗ ਬਾਲੀ ਜੀ, ਇਹਨਾਂ ਦੀ ਪੂਰੀ ਟੀਮ ਅੱਜ ਬਾਬਾ ਜੋਗੀ ਪੀਰ ਵਿਖੇ ਇੱਕ ਲਾਈਵ ਮੂਵੀ ਬਣਾਉਣ ਦੇ ਲਈ ਆਏ ਨੇ। ਇਹਨਾਂ ਦਾ ਤਹਿ ਦਿਲੋਂ ਹਾਰਦਿਕ ਧੰਨਵਾਦ ਕੀਤਾ ਜਾਂਦਾ ਹੈ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਇਸ ਨਗਰ ਨੂੰ ਚਾਰ ਚੰਨ ਲਾਉਣ ਖਾਤਰ। ਤੇ ਇਹਨਾਂ ਦੇ ਜੋ ਸੇਵਾ ਹੈ, ਇਹਨਾਂ ਦੀ ਪੂਰੀ ਟੀਮ ਹਰ ਇੱਕ ਸਾਲ ਜਿੱਥੇ ਲੰਗਰ ਦੀ ਸੇਵਾ ਕਰਦੀ ਹੈ, ਲਾਲਾਂ ਵਾਲਾ ਪੀਰ ਹੈ ਸਕੂਲ ਦੇ ਵਿੱਚ, ਉਹਦੀ ਬਹੁਤ ਵੱਡੀ ਮੰਨਤ ਹੈ। ਦੇਰ ਤੋਂ ਲੈ ਕੇ ਅਸੀਂ ਦੇਖਦੇ ਹਾਂ, ਬਜ਼ੁਰਗਾਂ ਤੋਂ ਲੈ ਕੇ। ਤੇ ਪਹਿਲਾਂ ਇੱਥੇ ਵੀਰਵਾਰ ਨੂੰ ਮੰਨੀ ਲਾਈ ਜਾਂਦੀ ਹੁੰਦੀ ਸੀ, ਜਦ ਅਸੀਂ ਛੋਟੇ ਛੋਟੇ ਹੁੰਦੇ ਸੀ, ਆਲੇ ਦੁਆਲੇ ਬੇਰ ਬਹੁਤ ਹੁੰਦੇ ਸੀ। ਫਿਰ ਸਕੂਲ ਬਣਿਆ ਤੇ ਉਸ ਤੋਂ ਬਾਅਦ ਹਾਈ ਸਕੂਲ ਵੀ ਬਣ ਗਿਆ ਵਿੱਚ। ਤੇ ਸਾਡੇ ਜੋ ਪ੍ਰਬੰਧਕ ਸੀਗੇ, ਨਗਰ ਪੰਚਾਇਤ ਵਾਲੇ ਸੀਗੇ, ਤੇ ਇਹਨਾਂ ਨੇ ਬੜੇ ਉਪਰਾਲੇ ਕੀਤੇ ਇਹ ਸਕੂਲ ਨੂੰ ਹਾਈ ਸਕੂਲ ਕਰਨ ਖਾਤਰ, ਤੇ ਹੋਰ ਵੀ ਪਿੰਡ ਦੇ ਵਿੱਚ ਬੜੀ ਤਰੱਕੀ ਕਰਵਾਈਆਂ ਨੇ ਸਾਡੇ ਆਗੂਆਂ ਨੇ। ਤੇ ਨਾਲ ਦੀ ਨਾਲ ਸਾਡੇ ਨਗਰ ਦੇ ਵਿੱਚ ਇਤਿਹਾਸਕ ਨਗਰ ਹੈ, ਚਾਰ ਪਿੰਡਾਂ ਦਾ ਇੱਕ ਹੀ ਨਗਰ ਹੈ, ਚਹਿਲਾਂ ਦਾ ਨਗਰ ਹੈ। ਤੇ ਹੋਰ ਵੀ ਸਾਰੀਆਂ ਕਾਸਟਾਂ, ਜਾਤਾਂ ਇਸ ਨਗਰ ਦੇ ਵਿੱਚ ਰਹਿੰਦੀਆਂ ਨੇ। ਤੇ ਸਭ ਤੋਂ ਵੱਧ ਮਾਣ ਸਤਿਕਾਰ ਸਾਡੇ ਨਿਰਮਲ ਕੁਟੀਆ, ਉੱਥੇ ਵੀ ਸੰਗਤ ਬਹੁਤ ਜੁੜਦੀ ਆ। ਵੱਡਾ ਗੁਰਦੁਆਰਾ ਸਾਹਿਬ, ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ, ਉੱਥੇ ਵੀ ਸੰਗਤਾਂ ਵੱਲੋਂ ਬਹੁਤ ਸੇਵਾ ਕੀਤੀ ਜਾਂਦੀ ਹੈ। ਉੱਚੀ ਦੌਦ ਬਾਬਾ ਜੀ ਦੀ ਕੁਟੀਆ, ਬਾਬਾ ਗੁਰਿੰਦਰ ਸਿੰਘ ਜੀ ਦੇ ਉਪਰਾਲੇ ਸਦਕਾ ਬਹੁਤ ਵੱਡਾ ਹਾਲ, ਦੋ ਤਿੰਨ ਹਾਲ ਬਣਾਏ ਗਏ ਨੇ ਤੇ ਮਹਾਰਾਜ ਜੀ ਬਹੁਤ ਉੱਥੇ ਸੇਵਾ ਨਿਭਾ ਰਹੇ ਨੇ। ਤੇ ਧੰਨ ਧੰਨ ਬਾਬਾ ਨਿੱਕਾ ਸਿੰਘ ਜੀ, ਜੋ ਇਸ ਜਗ੍ਹਾ ਦੇ ਜੰਮਪਲ ਨੇ ਸ਼ੀਂਹਾ ਦੌਦ ਦੇ ਵਿੱਚ, ਸਾਨੂੰ ਬਹੁਤ ਉਹਨਾਂ ਤੇ ਮਾਣ ਹੈ ਮਹਾਰਾਜ ਜੀ ਤੇ। ਉਹਨਾਂ ਨੇ ਸਾਡੇ ਨਗਰਾਂ ਦਾ ਬੜਾ ਸੁਧਾਰ ਕੀਤਾ ਤੇ ਜਗ੍ਹਾ ਜਗ੍ਹਾ ਨਾਮ ਦਾ ਬੀਜ ਬੀਜਿਆ। ਬਹੁਤ ਸੰਗਤਾਂ ਨਿਹਾਲ ਹੋਈਆਂ ਨੇ। ਰਿਸ਼ੀਕੇਸ਼ ਤੇ ਕਰਨਾਲ ਵਗੈਰਾ ਜਿੱਥੇ ਜਿੱਥੇ ਵੀ ਬਾਬਾ ਜੀ ਨੇ ਗਏ ਨੇ, ਉਹਨਾਂ ਨੇ ਨਾਮਦਾਨ ਦਾ ਸਿੱਟਾ ਦਿੱਤਾ। ਤੇ ਅੱਜ ਇਹ ਪੂਰੀ ਟੀਮ ਬਾਬਾ ਜੋਗੀ ਪੀਰ ਵਿਖੇ ਆਈ ਹੈ ਤੇ ਇਤਿਹਾਸਕ ਜਗ੍ਹਾ ਹੈ, ਸਾਡੇ ਬਜ਼ੁਰਗਾਂ ਨੇ ਬਣਾਈ ਹੈ, ਜਿਹੜੀ ਕਿ ਤਕਰੀਬਨ 6 ਏਕੜ ਦੇ ਵਿੱਚ ਹੈਗੀ ਆ। ਹਰ ਕਿਸਮ ਦਾ ਫਲ ਫੁੱਲ ਬੂਟੇ ਇੱਥੇ ਪ੍ਰਬੰਧਕਾਂ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਲਾਏ ਨੇ ਤੇ ਕੋਈ ਵੀ ਐਸਾ ਫਲ ਬੂਟਾ, ਜ਼ਿਆਦਾ ਪੇੜ ਇੱਥੇ ਨਿੰਮ ਦੇ ਨੇ, ਦਰਖਤ। ਤੇ ਬੂਟੇ ਫਲਾਂ ਵਾਲੇ ਵੀ ਨੇ, ਫੁੱਲਾਂ ਵਾਲੇ ਵੀ ਨੇ, ਤੇ ਮੇਰਾ ਹਿਸਾਬ 'ਚ ਕੋਈ ਵੀ ਜੋ ਸਾਡੇ ਪਹਿਲਾਂ ਵਡਾਰੂ ਬੂਟੇ ਲਾਉਂਦੇ ਹੁੰਦੇ ਸੀਗੇ, ਨਿੰਮ, ਪਿੱਪਲ, ਬਰੋਟੇ, ਜਾਮਣਾ, ਕੋਈ ਅੰਤ ਹੀ ਨਹੀਂ। ਸੈਰ ਕਰਨ ਦੇ ਪੱਖੋਂ ਬਹੁਤ ਵਧੀਆ ਜਗ੍ਹਾ। 6 ਏਕੜ ਦੇ ਵਿੱਚ ਆ, ਚਾਰੇ ਪਾਸੇ ਕੱਚਾ ਰਸਤਾ ਬਣਾਇਆ ਗਿਆ, ਕੁਛ ਪੱਕੇ ਸੜਕ ਰਸਤੇ ਵੀ ਬਣਾਏ ਗਏ ਨੇ। ਤੇ ਬਾਬਾ ਜੀ ਦਾ ਟਿੱਲਾ, ਜਿਹਦੇ ਤੁਸੀਂ ਫੋਟੋਆਂ ਲਾਈਵ ਤੇ ਦੇਖੋਗੇ, ਤੇ ਇਸ ਜਗ੍ਹਾ ਦੀ ਵੀ ਇਤਿਹਾਸਕ ਜਗ੍ਹਾ ਇਹ, ਫੋਟੋਆਂ ਲਈਆਂ ਗਈਆਂ ਨੇ। ਤੇ ਥੱਲੇ ਗੁਫਾ ਹੈ ਬਾਬਾ ਜੀ ਦੀ, ਜਿਹਦਾ ਉਦਘਾਟਨ ਬਾਬਾ ਮਾਲੂ ਰਾਮ ਜੀ ਰਸੋਈ ਵਾਲਿਆਂ ਨੇ ਕੀਤਾ ਹੈ। ਇੱਕ ਬਹੁਤ ਵੱਡੀ ਗੱਲ ਹੈ ਕਿ ਪਿੱਛੇ ਜੇ ਹੁਣ ਬਾਬਾ ਛੋਟੂ ਰਾਮ ਜੀ, ਬਾਬਾ ਉਹਨਾਂ ਨੂੰ ਅਸੀਂ ਪਿਆਰ ਨਾਲ ਕਈ ਵਾਰ ਗੁਰਿੰਦਰ ਸਿੰਘ ਜੀ ਵੀ ਕਹਿ ਦਿੰਦੇ ਆ, ਉਹ ਵੀ ਸੰਗਤਾਂ ਦੇ ਨਾਲ ਇਸ ਇਤਿਹਾਸਕ ਜਗ੍ਹਾ ਦੇ ਵਿੱਚ ਆਏ ਨੇ, ਕਿਉਂਕਿ ਬਾਬਾ ਨਿੱਕਾ ਸਿੰਘ ਜੀ ਨੇ ਵੀ ਇਸ ਜਗ੍ਹਾ ਤੇ ਕਦੇ ਆ ਕੇ 40 ਦਿਨ ਚਾਲੀਸਾ ਕੀਤਾ, ਤਪ ਕੀਤਾ। ਜੇ ਉੱਚੀ ਦੌਦ ਵੀ ਤਪ ਕੀਤਾ, ਇਸ ਜਗ੍ਹਾ ਤੇ ਵੀ ਨਾਰੋ ਮਾਜਰੇ ਸਾਡੇ ਇਲਾਕੇ ਨੂੰ ਪੂਰਾ ਤਰ੍ਹਾਂ ਤਾਰਿਆ। ਅੱਜ ਜੇ ਅਸੀਂ ਕੁਛ ਹੈ ਤਾਂ ਬਾਬਾ ਨਿੱਕਾ ਸਿੰਘ ਜੀ ਦੇਣ ਹੈ, ਚਹਿਲ ਪਰਿਵਾਰ, ਜਿਨ੍ਹਾਂ ਨੇ ਬਹੁਤ ਵੱਡਾ ਸਾਡੇ ਤੇ ਇਹ ਉਪਰਾਲਾ ਕੀਤਾ ਹੈ। ਤੇ ਮੈਂ ਇਸ ਇਤਿਹਾਸਕ ਜਗ੍ਹਾ ਬਾਰੇ ਤਾਂ ਜਿੰਨਾ ਵੀ ਕੁਛ ਦੱਸ ਸਕਦਾ ਥੋੜ੍ਹਾ, ਕਿਉਂਕਿ ਇੱਥੇ ਲੋਕ ਸੈਰ ਕਰਨ ਵੀ ਆਉਂਦੇ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਪ੍ਰਕਾਸ਼ਮਾਨ ਨੇ, ਉੱਪਰ ਸੁਸ਼ੋਭਿਤ ਨੇ, ਬਾਬਾ ਜੀ ਥੱਲੇ ਸਮਾਧੀ ਆ, ਤੇ ਜ਼ਿਆਦਾ ਚਹਿਲ ਪਰਿਵਾਰ ਮੰਨਦਾ ਹੈ। ਕੋਈ ਨਗਰ ਦੀਆਂ ਕੁੜੀਆਂ ਨੇ ਜਿਹੜੀਆਂ ਵੀ ਬਾਹਰ ਵਿਆਹੀਆਂ ਹੋਈਆਂ ਨੇ, ਉਹਨਾਂ ਵੱਲੋਂ ਵੀ ਬਹੁਤ ਸੇਵਾ ਕੀਤੀ ਜਾਂਦੀ ਹੈ। ਸਾਲ ਦੇ ਵਿੱਚ ਦੋ ਵਾਰੀ ਮੇਲਾ ਲੱਗਦਾ ਹੈ। ਫਸਲ ਤੋਂ ਪਹਿਲਾਂ ਹਮੇਸ਼ਾ ਹੀ ਦੋ ਵਾਰੀ, ਦੋ ਫਸਲਾਂ ਨੇ, ਦੋ ਮੇਲੇ ਲੱਗਦੇ ਨੇ। ਬੜਾ ਬੜਾ ਇਕੱਠ ਹੁੰਦਾ ਲੱਖਾਂ ਦੀ ਗਿਣਤੀ ਦੇ ਵਿੱਚ, ਤੇ ਰੁਪਈਆ ਆਉਂਦਾ ਸਾਡੇ ਕੋਲੇ, ਲਾਇਆ ਨਹੀਂ ਜਾਂਦਾ ਇੰਨਾ ਕੁ ਪੈਸਾ। ਪ੍ਰਬੰਧਕ ਵਧੀਆ ਨੇ, ਸੇਵਾਦਾਰ ਸੇਵਾ ਵੀ ਕਰਦੇ ਨੇ ਸਵੇਰੇ ਉੱਠ ਕੇ। ਤੇ ਦਾਸ ਨੂੰ ਵੀ ਥੋੜ੍ਹਾ ਜਿਹਾ ਇਸ ਚੀਜ਼ ਦਾ ਮਾਣ ਪ੍ਰਾਪਤ ਹੋਇਆ ਕਿ ਉਹ ਵੀ ਇੱਥੇ ਆ ਕੇ ਨਤਮਸਤਕ ਹੁੰਦਾ ਤੇ ਸੇਵਾ ਨਿਭਾਉਂਦਾ ਹੈ। ਤੇ ਨਾਲ ਦੀ ਨਾਲ ਹੁਣ ਦੁਬਾਰਾ ਫੇਰ ਇੱਕ ਵਾਰੀ ਮੈਂ ਫੇਰ ਸਾਰੀ ਸੰਗਤ ਦਾ ਜੋ ਸਾਡੇ ਕੋਲੇ ਆਈ ਹੈ ਧੰਨਵਾਦ ਕਰਦਾ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।